ਅਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਸਾਲਾ ਪ੍ਰਕਾਸ਼ ਪੁਰਬ ਮੌਕੇ ਪਾਵਨ ਨਗਰੀ ਸੁਲਤਾਨਪੁਰ ਲੋਧੀ ਨੂੰ ਅਤਿ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ ਹੈ ਉੱਥੇ ਹੀ ਗੁਰਦੁਆਰਾ ਸ਼੍ਰੀ 베ਰ ਸਾਹਿਬ ਨੂੰ ਵੱਖ-ਵੱਖ ਤਰ੍ਹਾਂ ਦੇ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਅਵਤਾਰ ਸਿੰਘ ਦੀ ਦੇਖਰੇਖ ਹੇਠ ਇਤਿਹਾਸਿਕ ਗੁਰਦੁਆਰਾ ਸ਼੍ਰੀ 베ਰ ਸਾਹਿਬ ਜੀ ਨੂੰ ਅੰਦਰੋਂ ਅਤੇ ਬਾਹਰੋਂ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ ਉਨਾ ਕਿਹਾ ਕਿ ਗੁਰੂ ਸਾਹਿਬ ਜੀ ਦੇ 556ਵੇਂ ਪ੍ਰਕਾਸ਼ ਪੁਰਬ ਤੇ ਗੁਰਦੁਆਰਾ ਸ਼੍ਰੀ ਪੇਟ ਸਾਹਿਬ ਜੀ ਅਤੇ ਭਾਈ ਮਰਦਾਨਾ ਜੀ ਦੀਵਾਨ ਹਾਲ ਚ ਸਜਾਇਆ ਜਾ ਰਿਹਾ ਹੈ ਫੁੱਲ ਮਲੇਸ਼ੀਆ థਾਈਲੈਂਡ ਕੀਨਿਆ ਸਿੰਗਾਪੂਰ ਅਤੇ ਆਸਟ੍ਰੇਲੀਆ ਤੋਂ ਇਲਾਵਾ ਹੋਰਨਾਂ ਥਾਵਾਂ ਤੋਂ ਮੰਗਵਾਏ ਗਏ ਨੇ ਸ਼੍ਰੀ ਗੁਰੂ ਨਾਨਕ ਸਾਹਿਬ ਵੱਲੋਂ ਆਪਣੇ ਕੋਮਲ ਹਸਤ ਕਮਲਾ ਨਾਲ ਸਜਾਈ ਗਈ 베ਰੀ ਸਾਹਿਬ ਦੇ ਆਲੇ ਦੁਆਲੇ ਵੱਖ-ਵੱਖ ਹਰੇ ਰੰਗ ਦੇ ਫੁੱਲ ਲਗਾਏ ਗਏ ਨੇ ਜੋ ਕਿ 베ਰੀ ਸਾਹਿਬ ਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਗਾ ਰਹੇ ਨੇ ਇਸ ਸਮੇਂ ਸੇਵਾ ਕਰਵਾ ਰਹੇ ਸ਼ਰਧਾਲੂਆਂ ਨੇ ਦੱਸਿਆ ਕਿ ਪੂਰੇ ਗੁਰਦੁਆਰਾ ਕੰਪਲੈਕਸ ਨੂੰ 100 ਕੁਇੰਟਲ ਤੋਂ ਵੱਧ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਆਮਦ ਨਾਰਾਇਣ ਸਰੂਪ ਹਮਾਨਾ ਨਿਰੰਜਨ ਨਿਰੰਕਾਰ ਰੂਪ ਹਕਾਸ਼ਿਆ ਫਰੀਦ ਹੈ ਜ਼ੈ ਨੂਰੋ ਕਰਮ ਅਜੋ ਆਲਮੇ ਰਾ ਫਿਉਜ਼ੇ ਅਤਮ ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੰਦ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਵਾ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਥਮੀ ਸੱਚਾ ਢੋਵਾ ਦੀਨ ਦੁਨੀਆ ਦੇ ਵਾਲੀ ਜਗਤ ਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਵਾਜ ਬਾਬਾ ਗੁਰੂ ਨਾਨਕ आनंदकंद सर्वकला संरथ जाहर पीर जगत गुरु बाबा पीर आने पीर साहिब श्री गुरु नानक देव साहिब जी महाराज जी दे 556 ਸਾਲਾ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਬੇਨਤ ਬੇਨਤ ਵਧਾਈਆਂ ਸਾਰੀ ਗੁਰੂ ਨਾਨਕ ਨਾਮ ਲੇਵਾ ਗੁਰ ਸਿੱਖ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ 556 ਪਾਵਨ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਅੰਦਰ ਸੁਲਤਾਨਪੁਰ ਲੋਧੀ ਤਹਿਸੀਲ ਜ਼ਿਲ੍ਹਾ ਕਪੂਰਥਲਾ ਸੁਲਤਾਨਪੁਰ ਲੋਧੀ ਦੇ ਧਰਤੀ ਤੇ ਤਨ ਤਨ ਸਭ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਦੇ 556ਵੇਂ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਗੁਰਦੁਆਰਾ ਸ੍ਰੀ 베ਰ ਸਾਹਿਬ ਬਹੁਤ ਹੀ ਜਾਹੋ ਜਲਾਲ ਉਹ ਮਹਾ ਸ਼ਰਧਾ ਸਤਕਾਰ ਦੇ ਨਾਲ ਮਨਾਉਣ ਜਾ ਰਹੀ ਹੈ ਇਸ ਸੰਦਰਭ ਦੇ ਅੰਦਰ ਜੋ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਹਨ ਇਸ ਸਮੇਂ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਗੁੰਬਦ ਤੋਂ ਲੈ ਕੇ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਹਦੂਦ ਦੇ ਅੰਦਰ ਤੱਕ ਜੋ ਕਿ ਸੈਂਚਰੀ ਦੀਆਂ ਕੱਪੜੇ ਦੀਆਂ ਰੰਗ-ਬਰੰਗੀਆਂ ਝੰਡੀਆਂ ਜਿਹੜੀਆਂ ਕਿ ਮਨਮੋਹਕ ਦ੍ਰਿਸ਼ ਪੇਸ਼ ਕਰ ਰਹੀਆਂ ਹਨ ਸੋ ਇਸੇ ਹੀ ਤਰ੍ਹਾਂ ਸਾਡੇ ਵੀਰ ਡਡਵਿੰਡੀ ਤੋਂ ਭਾਈ ਸੁਖਵਿੰਦਰ ਸਿੰਘ ਜੀ ਵੀਰ ਹੀਰਾ ਸਿੰਘ ਜੀ ਡਾਇਮੰਡ ਪੈਲਸ ਵਾਲੇ ਅਤੇ ਲੁਧਿਆਣੇ ਦੀ ਜਿਹੜੀ ਸੰਗਤ ਹੈ ਉਹ ਇਸ ਸਮੇਂ ਰੰਗ-ਬਰੰਗੇ ਫੁੱਲਾਂ ਦੇ ਨਾਲ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਦੀ ਜਿਹੜੀ ਡੈਕੋਰੇਸ਼ਨ ਹੈ ਉਹ ਬਾਖੂਬੀ ਕਰ ਰਹੀਆਂ ਹਨ ਔਰ ਇਹ ਜਿਹੜੀ ਡੈਕੋਰੇਸ਼ਨ ਹੋ ਰਹੀ ਹੈ ਇਹ ਵੀ ਆਦਪੁੱਤ ਜਿਹੜਾ ਦ੍ਰਿਸ਼ ਹੈ ਉਹ ਪੇਸ਼ ਕਰ ਲਈ ਹੈ ਇਹਨਾਂ ਵੀਰਾਂ ਦਾ ਵੀ ਅਸੀਂ ਪ੍ਰਬੰਧ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰ ਰਹੇ ਆ ਜਿਹੜੇ ਕਿ ਦਿਨ ਰਾਤ ਕਰਕੇ ਸੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਨੂੰ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਉਣ ਦੀ ਸੇਵਾ ਇਹ ਵੀਰ ਕਰ ਰਹੇ ਹਨ ਸੋ ਇਸੇ ਹੀ ਤਰ੍ਹਾਂ ਮੈਨੇਜਮੈਂਟ ਦੇ ਵੱਲੋਂ ਇਸ ਵਾਰ ਜਿਹੜੀ ਆਤਿਸ਼ਬਾਜੀ ਹੈ ਉਹ ਵੀ ਜਿਹੜੀ ਕਰਵਾਈ ਜਾ ਰਹੀ ਹੈ ਉਹ ਵੀ ਵੇਖਣਯੋਗ ਹੋਵੇਗੀ ਸੋ ਆਤਸ਼ਬਾਜੀ ਦਾ ਮਨਮੋਹਕ ਜਿਹੜਾ ਦ੍ਰਿਸ਼ ਹੈ ਉਹ ਵੀ ਸੰਗਤਾਂ ਵਾਸਤੇ ਬੜਾ ਆਧਕੁੱਤ ਅਤੇ ਵੇਖਣਯੋਗ ਹੋਵੇਗਾ ਸੋ ਗੁਰਦੁਆਰਾ ਸ੍ਰੀ 베ਰ ਸਾਹਿਬ ਵਿਖੇ ਇਹ ਜੋ ਇਹ ਮੋਡਲੀਆਂ ਤਿਆਰੀਆਂ ਹਨ ਇਹ ਚੱਲ ਰਹੀਆਂ ਹਨ ਪਾਵਨ ਸ੍ਰੀ ਦੀਵਾਨ ਹਾਲ ਜੋ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਵਿਖੇ ਜੋ ਰੰਗ ਰੋਗਨ ਦੀ ਸੇਵਾ ਚੱਲ ਰਹੀ ਹੈ ਭਾਈ ਮਰਦਾਨਾ ਜੀ ਦੀਵਾਨ ਹਾਲ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ ਪਾਵਨ ਦਰਬਾਰ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ ਔਰ ਆਪ ਸੰਗਤਾਂ ਦੀ ਸਹੂਲਤ ਵਾਸਤੇ ਸੋਨਾਨਾ ਪ੍ਰਕਾਰ ਦੇ ਜਿਹੜੇ ਭੋਜਨ ਹਾਲ ਲੰਗਰਾਂ ਦੇ ਵਿੱਚ ਤਿਆਰ ਕੀਤੇ ਜਾ ਰਹੇ ਹਨ ਸੰਗਤਾਂ ਦੀ ਸਹੂਲਤ ਵਾਸਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵੱਡਮੁੱਲੀਆਂ ਜਣੀਆਂ ਸਵਾਵਾ ਸੰਗਤ ਦੀ ਸਹੂਲਤ ਵਾਸਤੇ ਉਹ ਕੀਤੀਆਂ ਜਾ ਰਹੀਆਂ ਹਨ ਔਰ ਜਿੰਨਾ ਰਹਾ ਤੋਂ ਆਪ ਸੰਗਤਾਂ ਚੱਲ ਕੇ ਗੁਰਦਵਾਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚ ਰਹੇ ਹੋ ਅਸੀਂ ਉਹਨਾਂ ਰਾਹਾਂ ਤੋਂ ਕੁਰਬਾਨ ਜਾਂਦੇ ਹਾਂ ਇਹ ਉਹ ਪਾਵਨ ਧਰਤੀ ਹੈ ਜਿੱਥੇ ਧੀਰ ਦੇ ਪੁੰਜ ਸਬਰ ਦੇ ਸੁਲਤਾਨ ਅਣਖਾਂ ਦੇ ਰਹਿਬਰ ਸਤਿਗੁਰੂ ਧੰਨ ਧੰਨ ਪੰਜਵੇਂ ਪਾਤਸ਼ਾਹ ਬਾਣੀ ਕੇ ਬੋਹੇਥ ਨਾਮ ਬਾਣੀ ਦੇ ਜਹਾਜ ਸੈਭ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵਿਆਹਣ ਵਾਸਤੇ ਜਦੋਂ ਡੱਲੇ ਨਗਰ ਪਧਾਰੇ ਤੇ ਰਸਤੇ ਦੇ ਵਿੱਚ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਸੀ ਇਹ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ੍ਰੀ ਸਹਿਰਾ ਸਾਹਿਬ ਵੀ ਜਿਸ ਥੱਥੇ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪਣੇ ਸੁਪੁੱਤਰ ਦੀ ਜੰੰ ਲੈ ਕੇ ਇੱਕ ਰਾਤ ਇੱਥੇ ਰੁਕੇ ਅਤੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਜਿੱਥੇ ਸ਼ੋਭਤ ਹੈ ਇਹ ਕਾੜੀ ਵਹੀਂ ਇਹ ਪਵਿੱਤਰ ਵਹੀਂ ਸਦੀਆਂ ਤੋਂ ਇਹ ਸ਼ਹਿਰ ਦੇ ਨਾਲ ਖਹਿ ਕੇ ਲੰਘਦੀ ਰਹੀ ਹੈ ਔਰ ਅੱਜ ਵੀ ਲੰਘ ਰਹੀ ਹੈ دین ਦੁਨੀਆਂ ਦੇ ਵਾਲੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜੀ ਨੇ ਇਸ ਵਹੀਂ ਨਦੀ ਦੇ ਵਿੱਚ ਉੱਭਾ ਮਾਰਿਆ ਉਨ 20 ਦਿਨ ਦਿਵਸ ਤੀਸਰ ਕਬਰ ਸਥਾਨ ਮੇ ਪਿਖੇ ਬੈਠੇ ਜਾਏ ਹੈ ਐ ਸੰਤ ਘਾਟ ਸਦਾਏ ਹੈ ਤੀਸਰੇ ਦਿਨ ਮਹਾਰਾਜੀ ਨੂੰ ਕਬਰਸਥਾਨ ਦੇ ਵਿੱਚ ਬੈਠਿਆ ਵੇਖਿਆ ਗਿਆ ਉਸ ਜਗ੍ਹਾ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਹੈ ਔਰ ਉੱਥੇ ਜਿਹੜਾ ਮੂਲ ਮੰਤਰ ਦਾ ਸਥਾਨ ਹੈ ਉਹ ਵੀ ਵੇਖਣ ਯੋਗ ਹੈ ਸੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜੋ ਕੇ ਦੀ ਸੰਗਤ ਬਾਬਾ ਸਤਨਾਮ ਸਿੰਘ ਜੀ ਸੋ ਉਸ ਸਥਾਨ ਦੀ ਸੇਵਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਭਕਾ ਸਕੱਤਰ ਭਾਈ ਚਾਨਣ ਸਿੰਘ ਜੀ ਉੱਤੇ ਦੇਖ ਰਹੇ ਕਰ ਰਹੇ ਹਨ ਮੂਲ ਮੰਤਰ ਸਥਾਨ ਦੀ ਸੋ ਬਹੁਤ ਵਾਖੂਬੀ ਉਹ ਤਿਆਰੀ ਕਰਵਾ ਰਹੇ ਹਨ ਔਰ ਹਾਲੇ ਵੀ ਉਹ ਜਿਹੜੀ ਤਿਆਰੀ ਹੈ ਉਹ ਉਹਨੂੰ ਅੰਤਮ ਸ਼ੋਹਾਂ ਜਿਹੜੀਆਂ ਹਨ ਉਹ ਮਹਾਂਪੁਰਸ਼ਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਹਨ ਉਹ ਸਥਾਨ ਵੀ ਵੇਖਣ ਯੋਗ ਹੈ ਸੋ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜੀ ਨੇ ਇਹ ਜੋ ਬਾਬਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜੋ 베ਰੀ ਜਿਸ ਦੇ ਨਾਮ ਤੇ ਗੁਰਦੁਆਰਾ ਸ੍ਰੀ ਬੇਵ ਸਾਹਿਬ ਹੈ ਇਸ ਸਥਾਨ ਤੇ 500 ਰੁਪਇਆ ਮਹਾਰਾਜ ਜੀ ਨੇ ਆ ਕੇ ਰੱਖਿਆ ਔਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀਆਂ ਜੋ ਸਾਡੇ ਤੇ ਮਹਾਰਾਜ ਨੇ ਪਰਉਪਕਾਰ ਕੀਤੇ ਹਨ ਉਹਨਾਂ ਪਰਉਪਕਾਰਾਂ ਨੂੰ ਯਾਦ ਕੀਤਾ ਹੈ ਗੁਰਦੁਆਰਾ ਸ੍ਰੀ ਹਟ ਸਾਹਿਬ ਦੇ ਸਥਾਨ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਸਾਰੀ ਸੰਗਤ ਨੂੰ ਸਾਰੀ ਜੰਨ ਨੂੰ ਗੁਰੇ ਇਤਿਹਾਸ ਸਰਵਣ ਕਰਵਾਇਆ ਸੀ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ 13 ਤੇਰਾ ਕਹਿ ਕੇ ਅਣਗਿਣਤ ਲੋੜਵੰਦਾਂ ਦੀਆਂ ਝੋੜੀਆਂ ਰੋਹਾਨੀਅਤ ਰਸਤਾ ਦੇ ਨਾਲ ਭਰੀਆਂ ਇਹ 1604 ਈਸਵੀ ਦੀ ਗੱਲ ਹੈ ਛੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵੀ ਇਸ ਸਥਾਨ ਤੇ ਆਏ ਸੋ ਇਸ ਮਹਾਨ ਪਾਵਨ ਸਥਾਨ ਤੇ ਦਰਸ਼ਨ ਕਰਕੇ ਗੁਰਧਾਮਾਂ ਦੇ ਆਪਣੇ ਆਪ ਨੂੰ ਵਡਭਾਗੀ ਬਣਾਓ ਸਾਰੀਆਂ ਸੰਗਤਾਂ ਜਿੰਨਾ ਰਾਹਾਂ ਤੋਂ ਚੱਲ ਕੇ ਆ ਰਹੇ ਹੋ ਉਹਨਾਂ ਰਾਹਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜੋ ਜਗਤ ਨੂੰ ਤਾਰਨ ਆਲੇ ਆ ਉਹਨਾਂ ਦਾ ਸਲਾਣਾ ਗੁਰਪੁਰਪੇ ਜਿਹੜਾ 556 ਉਹ 5 ਨਵੰਬਰ 2025 ਨੂੰ ਜਿਹੜਾ ਬੜੀ ਊਤਾਣ ਨਾਲ ਗੁਰੂ ਨਾਮ ਨਾਮ ਲੈਵਾ ਸਕਦਾ ਵਰਦ ਤੇ ਪਧਰਤੀ ਜਿਹੜੀ ਉਹ ਬਣਾ ਰਹੀਆਂ ਨੇ ਗੁਰਗਰਾਹ ਸ੍ਰੀ 베ਸਖ ਸੁਲਤਾਨਪੁਰ ਲੋਧੀ ਵਿਖੇ ਜਿਸ ਨੂੰ ਕੇ ਦੂਸਰਾ ਨਨਕਾਣਾ ਖੰਡ ਦੇ ਨੇ ਇੱਥੇ ਬੜਾ ਵੱਡੇ ਪੱਧਰ ਤੇ ਧੂਮ ਧਾਮ ਨਾਲ ਜਿਹੜਾ ਇਹ ਗੁਰਪੁਰੂ ਬਣਾਇਆ ਜਾਂਦਾ ਹੈ ਇੱਥੇ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ માં ਜੋ ਪ੍ਰਧਾਨ ਸਾਹਿਬ ਜਵੇਦਾਰ ਜੀ ਦਰਸ ਜੀ ਧਾਮੀ ਸਾਹਿਬ ਦੇ ਅਦਿਸ਼ਾਨ ਤੇ ਸੰਸਾਰ ਅਤੇ ਗੁਰੂ ਨਾਨਕ ਨਾਮ ਲੈਵਾ ਸਮੂਹ ਸੰਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇੱਥੇ ਗੁਰਪੁਰੂ ਤੇ ਜਿਹੜਾ 5 ਨਵੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਜਿਸ ਦੀਆਂ ਕਿ ਪਿਆਰੀਆਂ ਤਕਰੀਬਨ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਜਿਸ ਤਰ੍ਹਾਂ ਕਿ ਲੰਗਰਾਂ ਦੇ ਪ੍ਰਬੰਧ ਰੇਸ਼ਾਂ ਦੇ ਪ੍ਰਬੰਧ ਜਾਂ ਇਸ ਤਰ੍ਹਾਂ ਦੇ ਦਰਬਾਰ ਸਾਹਿਬ ਦੀ ਫੁੱਲਾਂ ਨਾਲ ਜਿਹੜੀ ਉਹ ਡੈਕੋਰੇਸ਼ਨ ਕੀਤੀ ਜਾ ਰਹੀ ਹੈ ਇਹ ਫੁੱਲਾਂ ਦੀ ਡੈਕੋਰੇਸ਼ਨ ਵੀ ਇਹ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਕੋਈ ਫੋਰਨ ਕੰਟਰੀਆਂ ਤੋਂ ਵੀ ਮਕਵਾ ਕੇ ਇਹ ਸੰਗਤ ਜਿਹੜੀ ਇਹ ਕਰਦੀ ਹੈ ਇਹ ਜਿਹੜੀ ਫੁੱਲਾਂ ਦੀ ਸੇਵਾ ਇਹ ਵੀ ਸੰਗਤ ਜਿਹੜੀ ਇਹ ਫ੍ਰੀ ਸੇਵਾ ਹੀ ਕਰਦੀ ਹੈ ਤਾਂ ਕੋਈ ਯਾਨੀ ਕਿ ਗੁਰਦਵਾਰਾ ਸਾਹਿਬ ਕੋਈ ਚੋਹਰੀ ਕਮਿਊਨਿਟੀ ਕੋਈ ਫਾਇਦਾ ਨਹੀਂ ਲੈਂਦੀ ਆਓ ਗੁਰੂ ਨਾਨਕ ਦੇਵ ਜੀ ਦਾ ਸਲਾਨਾਪੁਰਪੁਰ ਦੇ ਜਿਹੜਾ ਉਹ 5 ਨਵੰਬਰ ਨੂੰ ਬੜੀ ਧੂਮਕਣ ਮਨਾਇਆ ਜਾ ਰਿਹਾ ਹੈ ਆ ਉਹ ਗੁਰੂ ਘਰ ਨਤਮਸਤੋ ਹੇ ਗੁਰੂ ਨਾਨਕ ਦੇਵ ਜੀਆਂ ਕ੍ਰਿਸ਼ਨਾ ਪ੍ਰਾਪਤ ਕਰਕੇ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁੱਤੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਵਹਿਗੂ ਜੀਪਾ ਖਾਲਸਾ ਵੇਗੂ ਸੇਵਾ ਕਰ ਰਹੀ ਹੈ ਭਗਤ ਵਾਜੂ ਜੀ ਕਾ ਖਾਲਸਾ ਵਾਜੂ ਜੀ ਫਿਰੇ ਸਤਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਾਪਰਵਨ ਸੰਮਤ ਉਸ ਸੁਲਤਾਨ ਕੋ ਲੋਧੀ ਸਾਹਿਬ ਦੇ ਤਰੀਕ ਸਾਲ ਜਸੇ ਦੀ ਸੇਵਾ ਲੱਗਦੀ ਹੈ ਤੇ ਜਸਾ ਡਡਵਿੰਡੀ ਵਾਲੇ ਸੁਲਤਾਨਪੁਰ ਲੋਧੀ ਟੋਟਲ ਲੁਧਿਆਣੇ ਦੀ ਸੰਗਤ ਇਕੱਠੇ ਹੋ ਕੇ ਸੇਵਾ ਕਰਦੀ ਹੈ ਜੀ ਤੇ ਤਕਰੀਬਨ 12-13 ਲੱਖ ਦਾ ਫੁੱਲ ਆ ਜਿਹੜਾ ਇੱਥੇ ਵਰਤਿਆ ਜਾਂਦਾ ਗੀਤ ਗੈਂਦਾ ਵੀ ਕਈ ਪ੍ਰਕਾਰ ਦੇ ਫਾਈਕਸ ਕਈ ਪ੍ਰਕਾਰ ਦੇ ਹੋਰ ਫੁੱਲ ਵਰਤੇ ਜਾਂਦੇ ਆ ਮਹਾਰਾਜ ਦੀ ਕਿਰਪਾ ਨਾਲ ਸੇਵਾ ਮਿਲੀ ਆ ਇਹ ਰੇਟ ਬਸ ਖਾਸ਼ੀਅਤ ਇਹੀ ਆ ਵੀ ਇਹ ਸਾਰੇ ਸਿੰਘਦਾਲ ਕੀ ਕਰਦੇ ਆ ਉਹ ਪ੍ਰੋਫੈਸ਼ਨਲ ਬੰਦੇ ਨਹੀਂ ਸਾਡੇ ਹੈਗੇ ਤੇ ਸਾਰੇ ਸਿੰਘ ਜੋ ਵੀ ਆਗੇ ਸੇਵਾ ਚ ਉਹੀ ਕਰਕੇ ਸਾਡੀ ਸੇਵਾ ਕਰਦੇ ਕਿੰਨੇ ਦਿਨਾਂ ਦੇ ਵਿੱਚ ਸੇਵਾ ਚ ਕੀ ਹੋ ਜਾਏ ਇਹਦਾ ਅਸੀਂ ਤਕਰੀਬਨ ਹਫਤੇਕ ਦਾ ਲੈ ਕੇ ਚੱਲ ਗੀਦਾ ਜੀ ਇੱਕ ਹਫਤਾ ਪਿੰਨੋ ਲੱਗੀ ਵੀਦਾ ਤਾਂ ਕਿ ਆਮ ਨਾਲ ਦੇ ਕੇ ਸ਼ਿਵਾ ਹੋ ਸਕੇ ਜਿੰਨੇ ਸਾਡੇ ਸੇਵਾ ਕਰਦੇ ਇੱਥੇ 250 30 ਸਿੰਘ ਹੁੰਦੇ ਜੀ ਰੋਜ਼